ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਠਾਕ ਹੋ? ਆਪਾਂ ਆਲੂ ਦੀ ਬਿਜਾਈ ਵਾਸਤੇ ਖੇਤ ਤਿਆਰ ਕਰਨ ਲੱਗੇ ਹੋਏ ਤੇ ਇਹ ਆਪਣੇ ਸਾਰੇ ਪਰਾਲੀ ਵਾਲੇ ਖੇਤ ਨੇ। ਇਹ ਦੇਖੋ, ਕਿਤੇ ਵੀ ਪਰਾਲੀ ਨਹੀਂ ਦਿਖ ਰਹੀ। ਪਹਿਲਾਂ ਆਪਾਂ ਨੇ ਮਲਚਰ ਫੇਰਿਆ, ਫਿਰ ਰੂਟਾਵੇਟਰ, ਫਿਰ ਪਲਟਾਵਾਂ ਹਲ, ਫਿਰ ਰੂਟਾਵੇਟਰ, ਫਿਰ ਹਲ ਹੈਰੋਂ, ਤੇ ਹੁਣ ਆਪਾਂ ਫੇਰ ਰਹੇ ਹਾਂ ਇੱਕ ਹਲ ਡੂੰਘਾ ਜਿਹੜਾ ਜਾਂਦਾ ਬਹੁਤ ਜ਼ਿਆਦਾ, ਇਹ 3, 3.5 ਫੁੱਟ ਨੀਚੇ ਚਲਿਆ ਜਾਂਦਾ। ਇਹਦਾ ਇਹ ਫਾਇਦਾ ਵੀ ਮੰਨ ਲਓ ਕੱਲ੍ਹ ਮੀਂਹ ਪੈ ਜਾਂਦਾ ਜਾਂ ਪਾਣੀ ਜ਼ਿਆਦਾ ਆ ਜਾਂਦਾ ਤਾਂ ਪਾਣੀ ਧਰਤੀ ਖਾ ਜਾਂਦੀ ਹੈ, ਕਿਉਂ ਧਰਤੀ ਨੂੰ ਨੀਚੇ ਤੱਕ ਪਾੜ ਦਿੰਦਾ ਇਹ। ਦੇਖੋ ਤੁਸੀਂ ਜ਼ਮੀਨ ਕਿਹੀ ਜਿਹੀ ਬਣੀ ਹੋਈ, ਕੋਈ ਕਹਿ ਨਹੀਂ ਸਕਦਾ ਵੀ ਇਹ ਪਰਾਲੀ ਵਾਲੇ ਖੇਤ ਨੇ, ਪਰ ਖਰਚਾ ਬਹੁਤ ਜ਼ਿਆਦਾ ਆਉਂਦਾ। ਇਹ ਇੱਧਰ ਆਪਣਾ ਚੱਲ ਰਿਹਾ ਟਰੈਕਟਰ ਇੱਕ ਹਲ ਤੇ। ਖੇਤ ਤਕਰੀਬਨ ਸਾਰੇ ਤਿਆਰ ਹੋ ਗਏ। ਦੇਖੋ, ਪਰਾਲੀ ਕਿਤੇ ਵੀ ਨਹੀਂ ਦਿਖ ਰਹੀ, ਡੂੰਘੇ ਤੱਕ ਨਹੀਂ ਦਿਖਦੀ ਕਿਤੇ ਵੀ, ਬਹੁਤ ਡੂੰਘੀ ਚਲੀ ਗਈ, ਵਿੱਚ ਹੀ ਖਤਮ ਹੋ ਗਈ। ਇਸ ਵਾਰ ਆਲੂ ਵੀ ਥੋੜ੍ਹਾ ਲੇਟ ਹੋ ਗਿਆ, ਕਿਉਂ ਆਪਣੀ ਜੀਰੀ ਲੇਟ ਸੀਗੀ ਤੇ ਨਿਕਾਲ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਇਸ ਵਾਰ ਘੱਟ ਆ। ਆਲੂ ਆਪਾਂ ਇਹ ਖੇਤਾਂ 'ਚ ਬਿਜਾਈ ਸ਼ੁਰੂ ਕਰ ਦਾਂਗੇ। ਦੇਖੋ, ਇਹ 3, 3.5 ਫੁੱਟ ਨੀਚੇ ਚਲਾ ਜਾਂਦਾ ਧਰਤੀ ਦੇ, 3.5 ਫੁੱਟ ਲੰਬਾ ਹੋਊ ਤਕਰੀਬਨ ਇਹ। ਦੇਖਿਓ ਹੁਣ ਬਾਹਰ ਆਊ, ਦੇਖੋ ਕਿੰਨਾ ਜ਼ਿਆਦਾ ਚਲਾ ਜਾਂਦਾ। ਇਹਦਾ ਇਹੀ ਫਾਇਦਾ ਵੀ ਮੰਨ ਲਓ ਕੱਲ੍ਹ ਬਾਰਿਸ਼ ਹੁੰਦੀ ਹੈ ਜਾਂ ਕੁਛ ਵੀ ਹੁੰਦਾ, ਪਾਣੀ ਜ਼ਿਆਦਾ ਆਉਂਦਾ ਤਾਂ ਪਾਣੀ ਧਰਤੀ ਖਾ ਜਾਂਦੀ ਹੈ, ਇਹਦੇ ਨਾਲ ਉਹ ਨੀਚੇ ਤੱਕ ਚਲਿਆ ਜਾਂਦਾ। ਜਿਹੜਾ ਪਲਟਾਵਾਂ ਹਲ ਆ ਉਹ ਤਕਰੀਬਨ 12 ਕੁ ਇੰਚ ਨੀਚੇ ਜਾਂਦਾ, ਇਹ ਕਾਫੀ ਨੀਚੇ ਚਲਿਆ ਜਾਂਦਾ। ਦੇਖੋ ਕਿਵੇਂ ਲੱਗਿਆ ਆਪਣਾ ਖੇਤ।
ਇਹ ਹਲ ਫੇਰਨ ਤੋਂ ਬਾਅਦ ਥਾਂ ਕਾਫੀ ਉੱਚਾ ਨੀਵਾਂ ਹੋ ਜਾਂਦਾ, ਕਿਉਂ ਇਹ ਨੀਚੋਂ ਮਿੱਟੀ ਕੱਢ ਦਿੰਦਾ। ਦੇਖੋ, ਕਾਫੀ ਆ ਖੁੱਡ ਦੂਜੇ ਖੁੱਡਾਂ ਨਾਲੋਂ ਉੱਚੇ ਹੋ ਗਏ। ਇਸ ਤੋਂ ਬਾਅਦ ਫਿਰ ਆਪਾਂ ਇੱਕ ਵਾਰ ਰੂਟਾਵੇਟਰ ਫੇਰ ਦਾਂਗੇ ਬਸ। ਉਸ ਤੋਂ ਬਾਅਦ ਸੁਹਾਗਾ ਮਾਰ ਕੇ ਜ਼ਮੀਨ ਤਿਆਰ ਹੋ ਜਾਣੀ ਹੈ। ਫਿਰ ਕੱਲ ਇਹਦੇ 'ਚ ਆਪਾਂ ਬਿਜਾਈ ਕਰਾਂਗੇ ਰੇਹ ਰੂ ਪਾ ਕੇ। ਦੇਖੋ, ਇਹ ਹਲ ਫੇਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਆਲੂ ਵਾਲੇ ਖੇਤਾਂ 'ਚ ਔਰ ਕਣਕ ਵਾਲਿਆਂ 'ਚ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂ ਫਿਰ ਪਾਣੀ ਮਾਰ ਨਹੀਂ ਕਰਦਾ ਛੇਤੀ ਛੇਤੀ। ਤੇ ਹੁਣ ਤਕਰੀਬਨ ਆਪਣਾ ਥੋੜੇ ਆ ਰਹਿ ਗਏ ਦੋ ਤਿੰਨ ਖੇਤ ਵੀ ਇਹ ਫੇਰਨ। ਉਸ ਤੋਂ ਬਾਅਦ ਆਪਾਂ ਰੂਟਾਵੇਟਰ ਫੇਰ ਕੇ ਫਿਰ ਆਲੂ ਦੀ ਬਿਜਾਈ ਸ਼ੁਰੂ ਕਰ ਦੇਣੀ ਹੈ। ਮਾਰ ਕੇ ਸੁਹਾਗਾ ਹੋ ਜਾਣੀ ਹੈ ਤਿਆਰ ਜ਼ਮੀਨ। ਹੁਣ ਬਸ ਇਸ ਤੋਂ ਬਾਅਦ ਇੱਕ ਵਾਰ ਰੂਟਾਵੇਟਰ ਫੇਰਨਾ ਥੋੜਾ ਥੋੜਾ, ਕਿਉਂ ਡਲੀ ਡੁਲੀ ਜਿਹੜੀ ਪੱਟੀ ਹੈ ਨੇ, ਉਹ ਰੂਟਾਵੇਟਰ ਖਤਮ ਕਰ ਦੂ। ਬਸ ਫਿਰ ਸੁਹਾਗਾ ਮਾਰ ਕੇ ਆਪਣੇ ਖੇਤ ਤਿਆਰ ਹੋ ਜਾਣਗੇ ਸਾਰੇ। ਫਿਰ ਕੱਲ੍ਹ ਨੂੰ ਕਰਾਂਗੇ ਆਲੂ ਦੀ ਬਿਜਾਈ। ਦੇਖੋ ਕਿਵੇਂ ਲੱਗਿਆ, ਕਮੈਂਟ ਕਰਕੇ ਸਾਰੇ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।